ਇਹਨਾਂ ਦੀ ਕਿਰਪਾ ਨਾਲ ਮੇਰੇ ਪਿੰਡ ਦੇ ਕਈ ਨੌਜਵਾਨ ਸੀ ਜਿਹੜੇ ਕਿ ਨਸ਼ਾ ਛੱਡ ਚੁੱਕੇ ਜੀ। ਇੱਕ ਹਿਸਾਬ ਦਾ ਹੀ ਕ੍ਰਿਸ਼ਮਾ ਹੀ ਹੋ ਗਿਆ ਇਹਨਾਂ ਦੀ ਦਵਾਈ ਨਾਲ ਹੀ।
ਇਹ ਉਹ ਹੋਣਹਾਰ ਬੇਟਾ ਹੈ ਜੀ। ਆਪਦੇ ਯਾਰਾਂ ਦੋਸਤਾਂ ਨੂੰ ਇਹਨਾਂ ਨੇ ਆਪਦੇ ਖਰਚੇ ਤੇ ਉਰੇ ਲੈ ਕੇ ਆਉਣਾ, ਆਪ ਤੇਲ ਪਾਣੀ ਗੱਡੀ 'ਚ ਆਪਦਾ ਪਾ ਕੇ ਲੈ ਕੇ ਆਉਣਾ। ਉਹ ਪਰਿਵਾਰਾਂ ਦੀ ਇਹਨੇ ਬੱਚੇ ਨੇ ਜ਼ਿੰਦਗੀਆਂ ਬਚਾਈਆਂ ਨੇ, ਜਿਹੜੇ ਪਰਿਵਾਰਾਂ ਦੇ ਵਿੱਚ ਰੋਟੀ ਪੱਕਣ ਦਾ ਵੀ ਬੁਰਾ ਹਾਲ ਸੀਗਾ। ਜਿਹੜੇ ਪਰਿਵਾਰ ਦੇ ਵਿੱਚ ਚਿੱਟੇ ਨਾਂ ਦਾ ਨਸ਼ਾ ਆ ਗਿਆ, ਉਹ ਪਰਿਵਾਰ ਤਾਂ ਪਹਿਲੇ ਹੀ ਜਿਉਂਦੇ ਹੀ ਮਰ ਜਾਂਦਾ ਜੀ। ਉਹ ਪਰਿਵਾਰਾਂ ਦੇ ਵਿੱਚ ਇਹਨਾਂ ਨੇ ਵਿਚਾਰਿਆਂ ਨੇ ਚੁੱਲ੍ਹੇ ਜਿਹੜੇ ਬੁਝਦੇ ਜਾਗਦੇ ਕੀਤੇ ਐ। ਹਜ਼ਾਰਾਂ ਦੀ ਤਾਦਾਦ 'ਚ ਬੱਚੇ ਸਾਤੋਂ ਇਹ ਠੀਕ ਕਰਵਾ ਕੇ ਲੈ ਕੇ ਗਏ ਆ।
ਮੈਂ ਨਾਲ ਦੇ ਹਾਣੀ ਦੀ ਗੱਲ ਦੱਸਦਾ, ਚਿੱਟੇ ਦਾ ਸ਼ਿਕਾਰ ਹੋਇਆ ਜੀ ਉਹ। ਨਾਲ ਹੀ ਮੰਨ ਕੇ ਚਲੋ ਸ਼ਿਕਾਰ ਹੁੰਦਾ ਹੁੰਦਾ ਇਹੋ ਜਿਹੇ ਹਾਲਾਤ ਕਰਤੇ ਸੀ ਘਰ ਦੇ ਕਿ ਜੀ ਜੰਗਲੇ ਵੀ ਵੇਚ ਕੇ ਖਾ ਗਿਆ।
ਤੇ ਜਿੱਦਾਂ ਤੁਸੀਂ ਗੱਲ ਦੇ ਵਿੱਚ ਨੌਜਵਾਨ ਦੀ ਗੱਲ ਕੀਤੀ ਹੈ ਕਿ ਘਰ ਦੇ ਜੰਗਲੇ ਵੇਚ ਕੇ ਖਾ ਗਿਆ। ਨਸ਼ੇ ਕਰਨ ਵਾਲੇ ਨੂੰ ਹੁਣ ਪੂਰਤੀ ਤਾਂ ਚਾਹੀਦੀ ਹੈ, ਹੁਣ ਪੈਸਾ ਚਾਹੀਦਾ, ਉਹ ਕੋਈ ਚੋਰੀਆਂ ਵੀ ਕਰਦਾ ਆ, ਸਭ ਕੁਝ ਕਰਦਾ ਆ। ਜਦੋਂ ਉਹ ਨੌਜਵਾਨ ਜਿਹੜਾ ਪਹਿਲਾਂ ਇਦਾਂ ਦੇ ਕੰਮ ਕਰਦਾ ਸੀ, ਹੁਣ ਨਸ਼ਾ ਛੱਡਣ ਤੋਂ ਬਾਅਦ ਉਹ ਹੁਣ ਕੀ ਕਰ ਰਿਹਾ, ਕਿੱਦਾਂ ਦੇ ਕੰਮ ਕਰ ਰਿਹਾ?
ਖੇਤੀ ਕਰ ਰਿਹਾ ਵਧੀਆ, ਆਪਦੇ ਘਰੇ ਪਸ਼ੂ ਡੰਗਰ ਸਾਂਭ ਰਿਹਾ ਜੀ, ਵਧੀਆ ਕੰਮ ਕਰਦਾ ਜੀ।
ਇਹ ਨਹੀਂ ਕਿ ਪੈਸੇ ਲੈਂਦੇ ਕਿਸੇ ਨੌਜਵਾਨ ਤੋਂ, ਲੈ ਲੈ ਜੀ ਇੰਨੇ ਲੈ ਲੈ ਲਿਆਓ, ਪਰ ਨਸ਼ਾ ਵੀ ਨਹੀਂ ਛੱਡ ਹੁੰਦਾ।
ਜਮਾਂ ਫ੍ਰੀ ਸੇਵਾ ਕਰਦੇ ਆ ਜੀ ਬਾਬਾ ਜੀ।
ਜਿਨ੍ਹਾਂ ਨੌਜਵਾਨਾਂ ਤੁਸੀਂ ਗੱਲ ਕਰਦੇ ਹੋ ਨਸ਼ਾ ਕਰਦੇ ਸੀ, ਉਹ ਕਿੰਨੇ ਦਿਨਾਂ 'ਚ ਛੱਡ ਗਿਆ ਜੀ ਗੱਲ ਕਰੀਏ ਤਾਂ ਆਪਾਂ?
40 ਕੁ ਦਿਨਾਂ ਦੇ ਵਿੱਚ ਤਕਰੀਬਨ 40-45 ਦਿਨਾਂ ਦਾ ਪ੍ਰੋਸੈਸ ਹੁੰਦਾ ਜੀ, ਨਸ਼ਾ ਛੱਡ ਜਾਂਦਾ ਜੀ।
ਅਸੀਂ ਇਹੋ ਜਿਹੇ ਮੁੰਡੇ ਯੋਧੇ ਬਣਾਤੇ ਜਿਹੜੇ ਕਿ ਅੱਜ ਨਸ਼ੇ ਜਿਹੜੇ ਐਂ ਕਹਿੰਦੇ ਡਾਕਟਰ ਕਹਿੰਦੇ ਵੀ ਨਸ਼ੇ ਤੋਂ ਬਿਨਾਂ ਇਹ ਮੁੰਡੇ ਦੀ ਮੌਤ ਹੋ ਜੂ, ਤੁਸੀਂ ਜਾਓ ਸੇਵਾ ਕਰ ਲਓ। ਅੱਜ ਉਹ ਮੁੰਡੇ ਪ੍ਰਦਰਸ਼ਨੀ ਬਣੇ ਪਏ ਨੇ। ਜਿਹੜੀ ਦਵਾਈ ਅਸੀਂ ਦਿੰਦੇ ਹਾਂ ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ। ਜਿਹੜੀਆਂ ਭਸਮਾਂ ਅਗਲੇ ਦੀਆਂ ਆਉਣਗੀਆਂ ਉਹ ਲਿਖ ਕੇ ਦੇ ਦਿੰਦੇ ਆ, ਅੱਗ ਤੇ ਮਾਰ ਕੇ ਬਾਈ ਜੀ ਬਣਾ ਕੇ ਦੇ ਦਿੰਦੇ ਆ, ਪਰ ਅਸੀਂ ਕੋਈ ਪੈਸਾ ਨਹੀਂ ਲੈਣਾ।
ਤੁਹਾਡੇ ਮਨ 'ਚ ਕਿਵੇਂ ਗਿਆ ਕਿ ਮੈਂ ਇੱਕ ਸੇਵਾ ਕਰਾਂ ਤਾਂ ਇਦਾਂ ਦੀ ਕਰਾਂ ਕਿ ਜਿਹੜਾ ਪੈਸਾ ਵੀ ਨਾ ਲੱਗੇ, ਲੋਕ ਜਿਹੜੇ ਠੀਕ ਵੀ ਹੋਣ?
ਹੁਣ ਸਾਡੇ ਲਵੇ ਧੀਆਂ ਭੈਣਾਂ ਆਉਂਦੀਆਂ ਨੇ, ਪਰਿਵਾਰ ਰੋਂਦੇ ਆਉਂਦੇ ਨੇ ਵੀ ਬਾਬਾ ਜੀ ਜਾਂ ਤਾਂ ਸਾਡਾ ਬੇਟਾ ਮਰ ਜੇ ਜਾਂ ਅਸੀਂ ਮਰ ਜਾਈਏ, ਅਸੀਂ ਤਾਂ ਇੰਨੇ ਅੱਕ ਚੁੱਕੇ ਹਾਂ। ਉਦੋਂ ਸਾਡੀਆਂ ਜਿਹੜੀਆਂ ਅੱਖਾਂ ਨੇ ਮਹਾਂਪੁਰਸ਼ੋ ਨਮ ਹੋ ਜਾਂਦੀਆਂ ਨੇ। ਕਿਸੇ ਦਾ ਵੀ ਬੱਚਾ ਚਾਹੇ ਸਮੈਕ ਦਾ ਨਸ਼ਾ ਕਰਦਾ ਹੈ, ਚਾਹੇ ਚਿੱਟੇ ਦਾ ਨਸ਼ਾ ਕਰਦਾ ਹੈ, ਚਾਹੇ ਉਹ ਮੈਡੀਕਲ ਨਸ਼ਾ ਲੈਂਦਾ ਹੈ, ਸਾਡੀ ਦਵਾਈ ਇੱਕ ਮਹੀਨਾ ਲੈਣ ਨਾਲ ਉਹ ਬੱਚਾ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰੂਗਾ।
ਕੋਈ ਨੌਜਵਾਨ 18 ਸਾਲ ਦੀ ਉਮਰ ਟੱਪਦਾ ਤਾਂ ਉਹਦਾ ਖੂਨ ਗਾੜਾ ਹੋ ਜਾਂਦਾ, ਇੱਕ ਨਹੀਂ ਕਈ ਪ੍ਰੋਬਲਮ ਆ ਜਾਂਦੀ, ਹਾਰਟ ਦੀ ਪ੍ਰੋਬਲਮ ਆਉਂਦੀ ਹੈ, ਬ੍ਰੇਨ ਦੀ ਪ੍ਰੋਬਲਮ ਦੇ, ਉਹਨਾਂ ਪੇਸ਼ੈਂਟਾਂ ਲਈ ਕੀ ਇਲਾਜ ਹੈ ਤੁਹਾਡੇ ਕੋਲ?
ਜਿੰਨੇ ਮਰਜ਼ੀ ਬੀਪੀ ਦੀਆਂ ਗੋਲੀਆਂ ਲੈਂਦੇ ਆ, ਜਿੱਦਣ ਤੇ ਸਾਡੇ ਲਵੋ ਆ ਗਿਆ ਬੀਪੀ ਦੀਆਂ ਗੋਲੀਆਂ, ਉਦਣ ਹੀ ਕਹਿੰਦਾਂਗੇ ਬਾਈ ਨਹਿਰ 'ਚ ਸੁੱਟ ਕੇ ਆ। ਹਾਰਟ ਦੀ ਦਵਾਈ ਜਿਹੜੀ ਲੈਂਦਾ, ਸ਼ੂਗਰ ਦੀ ਦਵਾਈ ਲੈਂਦਾ ਹੈ, ਅਸੀਂ ਕਹਾਂਗੇ ਬਾਈ ਜੀ ਦਵਾਈ ਫੇਰ ਸਾਡੇ ਲਵੇ ਆਇਓ, ਪਹਿਲਾਂ ਦਵਾਈ ਨਹਿਰ ਸੁੱਟ ਕੇ ਆਇਓ।
ਬਹੁਤ ਸਾਰੇ ਲੋਕ ਜਿਹੜੇ ਆ ਵਿਦੇਸ਼ਾਂ ਵਿੱਚ ਬੈਠੇ ਨੇ, ਜੇ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਦਵਾਈ ਮੰਗਵਾਉਣੀ ਹੋਵੇ?
America, Canada, England, France, Australia, German, Spain, ਅਸੀਂ ਦਵਾਈਆਂ ਕੋਰੀਅਰ ਵੀ ਕਰ ਦਿੰਦੇ ਆ। ਸਾਡਾ ਮੋਬਾਈਲ ਨੰਬਰ ਹੈਗਾ 90418 69655। ਉਹਨਾਂ ਦੀ ਇੱਕ ਘੰਟੀ ਮਾਰੀ ਵੀ ਉਹਨਾਂ ਦਾ ਜੀਵਨ ਬਦਲ ਦੂਗੀ।
ਔਰ ਇਹ ਮੈਂ ਦੱਸਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਕਿ ਜਿੰਨੀ ਵੀ ਸੇਵਾ ਕਰਦੇ ਨੇ, ਫ੍ਰੀ ਆਫ ਕਾਸਟ ਕਰਦੇ ਨੇ। ਜਿੰਨਿਆਂ ਨੂੰ ਦਵਾਈ ਦਿੰਦੇ ਨੇ, ਸਿਰਫ ਕੋਈ ਪੈਸਾ ਨਹੀਂ ਲੈਂਦੇ। ਸਿਰਫ ਇੱਕ ਕੰਮ ਕਹਿੰਦੇ ਕਿ ਗਊ ਮਾਂ ਦੀ ਸੇਵਾ ਕਰੋ, ਬਜਰੰਗ ਬਲੀ ਨੂੰ ਦਾਣੇ ਪਾਓ, ਮੋਰਾਂ ਨੂੰ ਦਾਣੇ ਪਾਓ। ਜੋ ਇਹ ਸੇਵਾ ਕਰਦੇ ਆ, ਉਸ ਤੋਂ ਉਪਰੰਤ ਜਿਹੜੀ ਦਵਾਈ ਚੱਲਦੀ ਹੈ, ਉਹਦੇ ਨਾਲ ਜਿਹੜਾ ਗਊ ਮਾਂ ਦਾ ਆਸ਼ੀਰਵਾਦ ਮਿਲਦਾ ਤੇ ਪੇਸ਼ੈਂਟ ਠੀਕ ਹੁੰਦੇ ਨੇ। ਸਾਡੇ ਨਾਲ ਇੱਕ ਨੌਜਵਾਨ ਹੈ ਜਿਹੜੇ ਇੱਕ ਕੁਝ ਵਿਅਕਤੀ ਇਹਨਾਂ ਕੋਲ ਲੈ ਕੇ ਆਏ ਸੀ ਜਿਹੜੇ ਨਸ਼ਾ ਕਰਦੇ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਲਾਹਨਤ ਹੈ, ਮੈਂ ਪਹਿਲਾਂ ਦੱਸਿਆ ਕਿ ਉਹਦੇ ਨਾਲ ਇਕੱਲਾ ਨਸ਼ਾ ਕਰਨ ਵਾਲਾ ਨਹੀਂ ਮਰਦਾ, ਸਗੋਂ ਸਾਰਾ ਪਰਿਵਾਰ ਮਰਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕਿੰਨੇ ਤੁਸੀਂ ਬੰਦੇ ਲੈ ਕੇ ਆਏ ਸੀ, ਕੀ ਉਹ ਕੀ ਕੀ ਨਸ਼ਾ ਕਰਦੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਉਹਨਾਂ ਪੀੜਤ ਪਰਿਵਾਰਾਂ ਤੱਕ ਪਹੁੰਚਾਓ, ਹਨਾ, ਵੀ ਜੋ ਕਿ ਨਸ਼ੇ ਤੋਂ ਪੀੜਤ ਹੋਏ ਨੇ ਲੋਕ, ਹਨਾ ਜੀ। ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ, ਅਸੀਂ ਮਹਾਂਪੁਰਸ਼ਾਂ ਨਾਲ ਲੰਮੇ ਸਮੇਂ ਤੋਂ ਜੁੜੇ ਹਾਂ ਜੀ। ਇਹਨਾਂ ਦੀ ਕਿਰਪਾ ਨਾਲ ਮੇਰੇ ਪਿੰਡ ਦੇ ਕਈ ਨੌਜਵਾਨ ਸੀ ਜਿਹੜੇ ਕਿ ਨਸ਼ਾ ਛੱਡ ਚੁੱਕੇ ਜੀ। ਕਈ ਤਰ੍ਹਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਨਸ਼ੇ ਕਾਰਨ ਹੋਈਆਂ, ਉਹ ਇੱਕ ਹਿਸਾਬ ਦਾ ਹੀ ਕਰਿਸ਼ਮਾ ਹੀ ਹੋ ਗਿਆ ਇਹਨਾਂ ਦੀ ਦਵਾਈ ਨਾਲ ਹੀ, ਜਿਹੜਾ ਵੀ ਮੰਨ ਲਓ ਵੀ ਉਹ ਪ੍ਰੋਪਰ ਠੀਕ ਆ ਜੀ ਅੱਜ ਦੀ, ਹੈ ਨਾ, ਅੱਜ ਦੀ ਘੜੀ ਪ੍ਰੋਪਰ ਠੀਕ ਨੇ ਨੌਜਵਾਨ ਜੀ। ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਤੀਕਰ ਜੋ ਵੀ ਨਸ਼ਾ ਪੀੜਤ ਹੈਗਾ ਉਹ ਮਹਾਂਪੁਰਸ਼ਾਂ ਕੋਲੇ ਪਹੁੰਚੇ ਜੀ, ਠੀਕ ਹੈ ਜੀ। ਬਾਬਾ ਜੀ ਕੋਲ 8 ਤੋਂ 2 ਤੀਕਰ ਇਹ ਬੈਠਦੇ ਆ ਜੀ, ਤੇ ਇਹਨਾਂ ਕੋਲੇ ਪਹੁੰਚੋ। ਤੇ ਤਕਰੀਬਨ ਬਾਕੀ ਮੈਂ ਜਿੰਨਾ ਕੁ ਸੋਚਿਆ ਜੀ, ਮਹਾਂਪੁਰਸ਼ ਗਊਆਂ ਦੀ ਸੇਵਾ ਕਰਦੇ ਆ ਜੀ, ਹਨਾ। ਤੇ ਜਿਸੇ ਨੇ ਵੀ ਪਹੁੰਚਣਾ ਜੀ, 8 ਤੋਂ 2 ਤੱਕ ਬਾਬਾ ਜੀ ਬੈਠਦੇ ਨੇ, ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਕੋਲ ਪਹੁੰਚੋ ਤੇ ਗਊਆਂ ਦੀ ਸੇਵਾ ਲਈ ਜੋ ਵੀ ਤੁਸੀਂ ਆਪਦੀ ਸ਼ਰਧਾ ਮੁਤਾਬਕ ਹੈ ਨਾ, ਗੁੜ ਜਾਂ ਵਗੈਰਾ ਕੋਈ ਇੱਥੇ ਲੈ ਕੇ ਪਹੁੰਚੋ ਤੇ ਬਾਬਾ ਜੀ ਤੋਂ ਦਵਾਈ ਲਓ ਤੇ ਨਸ਼ਾ ਮੁਕਤ ਹੋਵੋ ਜੀ, ਹਨਾ। ਤੇ ਨਸ਼ਾ ਮੁਕਤ ਹੁੰਦੇ ਆ ਜੀ, ਕਈ ਮੇਰੇ ਪਿੰਡ ਦੇ ਨੌਜਵਾਨ ਆ ਜਿਹੜੇ ਨਸ਼ਾ ਮੁਕਤ ਹੋਏ ਆ, ਮੈਂ ਆਪਦੀ ਅੱਖੀਂ ਦੇਖਿਆ ਜੀ ਇਹ ਚੀਜ਼ਾਂ।
ਜਿਹੜੇ ਬੱਚਿਆਂ ਦੀ ਤੁਸੀਂ ਗੱਲ ਕਰਦੇ ਹੋ?
ਇਹ ਉਹ ਹੋਣਹਾਰ ਬੇਟਾ ਹੈ ਜੀ, ਇਹ ਉਹ ਹੋਣਹਾਰ ਬੱਚਾ ਹੈ। ਸਾਡੇ ਲਵੇ ਆਉਣ ਤੋਂ ਪਹਿਲਾਂ ਆਪਦੇ ਯਾਰਾਂ ਦੋਸਤਾਂ ਨੂੰ ਇਹਨਾਂ ਨੇ ਆਪਦੇ ਖਰਚੇ ਤੇ ਉਰੇ ਲੈ ਕੇ ਆਉਣਾ, ਆਪ ਤੇਲ ਪਾਣੀ ਗੱਡੀ 'ਚ ਆਪਦਾ ਪਾ ਕੇ ਲੈ ਕੇ ਆਉਣਾ। ਉਹ ਪਰਿਵਾਰਾਂ ਦੀ ਇਹਨੇ ਬੱਚੇ ਨੇ ਜ਼ਿੰਦਗੀਆਂ ਬਚਾਈਆਂ ਨੇ, ਜਿਹੜੇ ਪਰਿਵਾਰਾਂ ਦੇ ਵਿੱਚ ਰੋਟੀ ਪੱਕਣ ਦਾ ਵੀ ਬੁਰਾ ਹਾਲ ਸੀਗਾ। ਉਹ ਆਪਦੇ ਮਾਂ ਪਿਓ ਨੂੰ ਕੁੱਟਦੇ ਹੁੰਦੇ ਤੇ ਵੀ ਸਾਨੂੰ ਸਵੇਰ ਹੁੰਦੀ ਪੈਸਾ ਦੇ। ਮਾਂ ਪਿਓ ਹੁਣ ਪੈਸਾ ਕਿਹੜਾ ਪੱਤਿਆਂ ਨਾਲ ਲੱਗਦਾ ਜੀ, ਪੈਸਾ ਕਿੱਥੋਂ ਲੈ ਕੇ ਆਵੇ? ਜਿਹੜੇ ਪਰਿਵਾਰ ਦੇ ਵਿੱਚ ਚਿੱਟੇ ਨਾਂ ਦਾ ਨਸ਼ਾ ਆ ਗਿਆ, ਉਹ ਪਰਿਵਾਰ ਤਾਂ ਪਹਿਲੇ ਹੀ ਜਿਉਂਦੇ ਹੀ ਮਰ ਜਾਂਦਾ ਜੀ। ਉਹ ਪਰਿਵਾਰਾਂ ਦੇ ਵਿੱਚ ਇਹਨਾਂ ਨੇ ਵਿਚਾਰਿਆਂ ਨੇ ਚੁੱਲ੍ਹੇ ਜਿਹੜੇ ਬੁਝਦੇ ਜਾਗਦੇ ਕੀਤੇ ਐ। ਹਜ਼ਾਰਾਂ ਦੀ ਤਾਦਾਦ 'ਚ ਬੱਚੇ ਸਾਤੋਂ ਇਹ ਠੀਕ ਕਰਵਾ ਕੇ ਲੈ ਕੇ ਗਏ ਆ। ਅਸੀਂ ਇਹੋ ਜਿਹੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਹੋਣਹਾਰ ਬੱਚਿਆਂ ਦਾ, ਜਿਹੜੇ ਕਿ ਮੂਹਰੇ ਹੋ ਕੇ ਉਪਰਾਲਾ ਕਰਕੇ ਬੱਚਿਆਂ ਨੂੰ ਲਿਜਾ ਕੇ ਠੀਕ ਕਰਵਾਉਂਦੇ ਆ। ਇਹ ਵੀ ਇੱਕ ਪ੍ਰਮਾਤਮਾ ਦੇ ਰੂਪ ਨਾਲੋਂ ਘੱਟ ਲੋਕ ਨਹੀਂ ਹੈਗੇ ਜੀ। ਜੇ ਹਰੇਕ ਇਨਸਾਨ, ਹਰੇਕ ਸੱਜਣ ਮਿੱਤਰ ਇੰਨਾ ਸਾਡਾ ਸਾਥ ਦੇਵੇ ਤਾਂ ਅਸੀਂ ਤਾਂ ਉਹਨਾਂ ਦੇ ਕੋਟ ਕੋਟ ਰਿਣੀ ਹੈ ਜੀ।
ਜਿਹੜੇ ਜਿਵੇਂ ਤੁਸੀਂ ਗੱਲ ਕਰਦੇ ਕਿ ਵੀ ਬਹੁਤ ਸਾਰੇ ਨੌਜਵਾਨ ਲੈ ਕੇ ਆਏ ਹੋ, ਜਿਹੜੇ ਨੌਜਵਾਨ ਸੀ ਕਿਹੜੇ ਕਿਹੜੇ ਨਸ਼ਾ ਕਰਦੇ ਸੀ ਔਰ ਕਦੋਂ ਤੋਂ ਕਰਦੇ ਸੀ ਉਹ, ਕਿੰਨੇ ਕੁ?
ਚਿੱਟੇ ਦੇਖੋ ਜੀ, ਅੱਜ ਦੇ ਦੌਰ 'ਚ ਜ਼ਿਆਦਾ ਮਾੜਾ ਆਪਾਂ ਚਿੱਟਾ ਸਮਝਦੇ ਹਾਂ ਨਾ ਜੀ, ਚਿੱਟਾ, ਅਫੀਮ, ਭੁੱਕੀ ਵਗੈਰਾ ਬਾਰੇ ਦੇਖੋ ਕਈ ਨੌਜਵਾਨ ਮੁੰਡੇ ਸੀਗੇ ਜੀ ਮੇਰੇ, ਤੁਹਾਨੂੰ ਮੈਂ ਨਾਲ ਦੇ ਹਾਣੀ ਦੀ ਗੱਲ ਦੱਸਦਾ, ਚਿੱਟੇ ਦਾ ਸ਼ਿਕਾਰ ਹੋਇਆ ਜੀ ਉਹ। ਨਾਲ ਹੀ ਮੰਨ ਕੇ ਜੋ ਸ਼ਿਕਾਰ ਹੁੰਦਾ ਹੁੰਦਾ ਇਹੋ ਜਿਹੇ ਹਾਲਾਤ ਕਰਤੇ ਸੀ ਘਰ ਦੇ ਕਿ ਜੀ ਜੰਗਲੇ ਵੀ ਵੇਚ ਕੇ ਖਾ ਗਿਆ ਸੀ। ਸੋ ਮੈਂ ਮਹਾਂਪੁਰਸ਼ਾਂ ਕੋਲੇ ਲੈ ਕੇ ਆਇਆ, ਇਹੋ ਜਿਹੀ ਕਿਰਪਾ ਹੋਈ, ਸਾਰਾ ਪਰਿਵਾਰ ਉਹਨਾਂ ਦਾ ਮਾਣ ਸਤਿਕਾਰ ਕਰਦਾ ਜੀ। ਅੱਜ ਜੇ ਉਹਨਾਂ ਦੇ ਘਰੇ ਜਾਂਦੇ ਹਾਂ, ਵਧੀਆ ਕੰਮਕਾਰ ਕਰਦਾ ਜੀ, ਪਸ਼ੂ ਡੰਗਰ ਸਾਂਭਦਾ ਤੇ ਬਹੁਤ ਬੁਰੇ ਤੋਂ ਬੁਰੇ ਨਸ਼ੇ ਛੁਡਾਏ ਆ ਜੀ ਮਹਾਂਪੁਰਸ਼ਾਂ ਨੇ ਜੀ।
ਤੇ ਜਿੱਦਾਂ ਤੁਸੀਂ ਗੱਲ ਦੇ ਵਿੱਚ ਨੌਜਵਾਨ ਦੀ ਗੱਲ ਕੀਤੀ ਹੈ ਕਿ ਘਰ ਦੇ ਜੰਗਲੇ ਵੇਚ ਕੇ ਖਾ ਗਿਆ, ਇੰਨਾ ਬੁਰੇ ਹਾਲ ਸੀ, ਕਿਉਂਕਿ ਅੱਜ ਕੱਲ੍ਹ ਨਸ਼ੇ ਕਰਨ ਵਾਲੇ ਨੂੰ ਹੁਣ ਪੂਰਤੀ ਤਾਂ ਚਾਹੀਦੀ, ਹੁਣ ਪੈਸਾ ਚਾਹੀਦਾ, ਉਹ ਕੋਈ ਚੋਰੀਆਂ ਵੀ ਕਰਦਾ ਆ, ਸਭ ਕੁਝ ਕਰਦਾ ਆ।
ਹਾਂਜੀ ਹਾਂਜੀ।
ਜਦੋਂ ਉਹ ਨੌਜਵਾਨ ਜਿਹੜਾ ਪਹਿਲਾਂ ਇਦਾਂ ਦੇ ਕੰਮ ਕਰਦਾ ਸੀ, ਹੁਣ ਨਸ਼ਾ ਛੱਡਣ ਤੋਂ ਬਾਅਦ ਉਹ ਹੁਣ ਕੀ ਕਰ ਰਿਹਾ, ਕਿੱਦਾਂ ਦੇ ਕੰਮ ਕਰ ਰਿਹਾ?
ਵਧੀਆ ਜੀ, ਆਪਦਾ ਖੇਤੀਬਾੜੀ ਸੰਭਾਲ ਰਿਹਾ ਜੀ, ਆਪਦਾ ਖੇਤ ਦਾ ਜ਼ਿਮੀਂਦਾਰ ਭਰਾ ਜੀ ਹਨਾ ਜੀ, ਖੇਤੀ ਕਰ ਰਿਹਾ ਵਧੀਆ, ਆਪਦੇ ਘਰੇ ਪਸ਼ੂ ਡੰਗਰ ਸਾਂਭ ਰਿਹਾ ਜੀ, ਵਧੀਆ ਕੰਮ ਕਰਦਾ ਜੀ।
ਆਪਦੇ ਮਾਂ ਪਿਓ ਦੀ ਸੇਵਾ ਕਰਦਾ ਜੀ।
ਲੱਗਦਾ ਨਹੀਂ ਵੀ ਜਿਹੜੇ ਕੰਮ ਸਰਕਾਰਾਂ ਨੂੰ ਚਾਹੀਦੇ ਨੇ ਉਹ ਇਹੋ ਜਿਹੇ ਸਮਾਜ ਸੇਵੀ ਕਰਦੇ ਨੇ, ਪੱਲਿਓਂ ਕਰਦੇ ਨੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਤਾਂ ਆਪਣੇ ਘਰ ਦੀ ਰੋਟੀ ਪਕਾਉਣੀ ਬੜੀ ਔਖੀ ਆ, ਆਪਣੇ ਘਰ ਦੀ ਰੋਟੀ ਚਲਾਉਣੀ ਬਹੁਤ ਔਖੀ ਆ। ਇਹ ਬਾਬਾ ਜੀ ਇਦਾਂ ਦਾ ਸੇਵਾ ਕਰਦੇ ਆ ਕਿ ਨੌਜਵਾਨਾਂ ਦੇ ਨਸ਼ੇ ਛੁਡਾਉਂਦੇ ਨੇ ਕੋਲੋਂ।
ਹਾਂਜੀ ਹਾਂਜੀ।
ਕਿਉਂਕਿ ਇਹ ਨਹੀਂ ਕਿ ਪੈਸੇ ਲੈਂਦੇ ਕਿਸੇ ਨੌਜਵਾਨ ਤੋਂ, ਲੈ ਲੈ ਜੀ ਇੰਨੇ ਲੈ ਲੈ ਲਿਆਓ, ਪਰ ਨਸ਼ਾ ਵੀ ਨਹੀਂ ਹੱਡ ਹੁੰਦਾ।
ਜਮਾਂ ਫ੍ਰੀ ਸੇਵਾ ਕਰਦੇ ਆ ਜੀ ਬਾਬਾ ਜੀ। ਆ ਦੇਖੋ ਕਿ ਇਹੋ ਜਿਹੇ ਮਹਾਂਪੁਰਸ਼ਾਂ ਨੇ ਜੀ, ਇੱਕ ਰੱਬ ਦਾ ਰੂਪ ਮੰਨਦਾ ਜੀ ਮੈਂ ਤਾਂ ਇਹਨਾਂ ਨੂੰ, ਜਿਹੜੇ ਇੱਕ ਕਰਿਸ਼ਮਾ ਜੀ ਹਨਾ, ਜੋ ਇਹ ਇੱਕ ਪਰਮਾਤਮਾ, ਮੈਂ ਤਾਂ ਇਹਨਾਂ ਨੂੰ ਸਦਾ ਹੀ ਰੱਬੀ ਰੂਹ ਮੰਨਦਾ ਜੀ। ਇਹਨਾਂ ਨੇ ਬਹੁਤ ਨੌਜਵਾਨ ਠੀਕ ਕੀਤਾ ਜੀ, ਕਈ ਮਾਤਾ ਭੈਣਾਂ ਦਾ ਬਹੁਤ ਸੀਸਾਂ ਲੈਂਦੀਆਂ ਜੀ, ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ ਜੀ। ਬਸ
ਕੀ ਕਹਿਣਾ ਚਾਹੁੰਦੇ ਆ ਇਹੋ ਜਿਹੇ ਲੋਕ ਬਾਬਾ ਜੀ ਬਾਰੇ, ਜਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ੇ ਛੱਡਣ ਲਈ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹੀ ਪ੍ਰੇਰਿਤ ਕਰਨਾ ਚਾਹੁੰਦਾ, ਦੇਖੋ ਜੀ, ਜੇ ਕੋਈ ਨਸ਼ਾ ਕਰਦਾ ਜੀ, ਸੰਪਰਕ ਬਾਬਾ ਜੀ ਨਾਲ ਕਰਨ, ਇੱਥੇ ਆਉਣ ਤੇ ਨਸ਼ੇ ਤੋਂ ਮੁਕਤੀ ਪਾਉਣ ਜੀ। ਜੇ ਵੀ ਕੋਈ ਵੀਰ ਭਰਾ ਦੁਖੀ ਆ ਨਸ਼ੇ ਤੋਂ ਜੀ, 8 ਤੋਂ 2 ਬਾਬਾ ਜੀ ਬੈਠਦੇ ਆ, ਦਵਾਈ ਦਿੰਦੇ ਆ ਜੀ, ਤੇ ਬਾਬਾ ਜੀ ਗਊਆਂ ਦੀ ਸੇਵਾ ਕਰਦੇ ਨੇ ਜੀ। ਤੇ ਮੈਂ ਤਾਂ ਇਹੀ ਚਾਹੁੰਦਾ ਗਊਆਂ ਦੀ ਸੇਵਾ ਕਰੋ ਜੀ ਤੇ ਬਾਬਾ ਜੀ ਨਾਲ ਸੰਪਰਕ ਕਰੋ ਤੇ ਨਸ਼ੇ ਤੋਂ ਛੁਟਕਾਰਾ ਪਾਓ ਜੀ।
ਜਿਹੜੇ ਨੌਜਵਾਨ, ਜਿਨ੍ਹਾਂ ਨੌਜਵਾਨਾਂ ਤੁਸੀਂ ਗੱਲ ਕਰਦੇ ਹੋ ਨਸ਼ਾ ਕਰਦੇ ਸੀ, ਉਹ ਕਿੰਨੇ ਦਿਨਾਂ 'ਚ ਛੱਡ ਗਿਆ ਜੀ, ਗੱਲ ਕਰੀਏ ਤਾਂ ਆਪਾਂ?
40 ਕੁ ਦਿਨਾਂ ਦੇ ਵਿੱਚ ਤਕਰੀਬਨ 40-45 ਦਿਨਾਂ ਦਾ ਪ੍ਰੋਸੈਸ ਹੁੰਦਾ ਜੀ, ਨਸ਼ਾ ਛੱਡ ਜਾਂਦਾ ਜੀ।
ਬਹੁਤ ਵੱਡੀ ਗੱਲ ਹੈ ਕਿ 40-45 ਦਿਨ, ਨਹੀਂ ਤੇ ਉਮਰਾਂ ਪਰ ਜਿਹੜਾ ਰੋਗ ਲੱਗ ਜਾਂਦਾ ਨਾ, ਹਟਦਾ ਨਹੀਂ।
ਨਹੀਂ ਹਟਦਾ ਜੀ।
ਕਿਉਂਕਿ ਇਹ ਇਦਾਂ ਦੀ ਬਿਮਾਰੀ ਹੈ, ਇਦਾਂ ਦਾ ਨਸ਼ਾ ਹੈ ਕਿ ਜੇ ਇੱਕ ਵਾਰ ਲੱਗ ਗਿਆ ਵਧੂਗਾ, ਘਟੂਗਾ ਨਹੀਂ। ਪਰ ਇਹਨਾਂ ਦੀ ਇੱਕ ਜਿਹੜੀ ਕਹਿ ਸਕਦੇ ਗਊ ਮਾਂ ਦੀ ਸੇਵਾ ਆ, ਜਾਂ ਫਿਰ ਬਜਰੰਗ ਬਲੀ ਦਾ ਜਾਂ ਮੋਰਾਂ ਦੀ ਸੇਵਾ ਜਿਹੜੀ ਉਹਨਾਂ ਨੂੰ ਦਾਣਾ ਪਾਣੀ ਪਾਉਣਾ, ਲੱਗਦਾ ਉਹ ਵੀ ਜਿਹੜਾ ਪਿਆਰ ਹੈ ਜਿਹੜਾ ਉਹ ਆਸ਼ੀਰਵਾਦ ਵੀ ਇਹਨਾਂ ਤੇ ਹੈ।
ਹਾਂਜੀ ਹਾਂਜੀ ਹੈ ਜੀ, ਜ਼ਰੂਰ। ਦੇਖੋ ਜੀ, ਆਪਾਂ ਕੋਈ ਅਕਸਰ ਬੇਜ਼ਬਾਨ ਦੀ ਕਿਸੇ ਦੀ ਸੇਵਾ ਕਰਦੇ ਹਾਂ ਤਾਂ ਅਕਸਰ ਪਰਮਾਤਮਾ ਕਿਸੇ ਰੂਪ 'ਚ ਆਪਾਂ ਨੂੰ ਦੇਖਦਾ ਜੀ।
ਪਰ ਬਾਬਾ ਜੀ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਹੈ, ਉਹਨਾਂ ਨੌਜਵਾਨਾਂ ਨੂੰ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਲੈਂਦੇ, ਉਹ ਦਵਾਈ ਦਿੰਦੇ ਨੇ ਤੇ ਜਿਹੜੇ ਨੌਜਵਾਨ ਆ ਉਹ ਨਸ਼ਾ ਛੱਡਦੇ ਨੇ ਤੇ ਇਹਦੇ ਨਾਲ ਜਿਹੜੇ ਘਰਾਂ ਦੇ ਵਿੱਚ ਖੁਸ਼ੀਆਂ ਜਿਹੜੀਆਂ ਵਰਤਾਉਂਦੀਆਂ ਨੇ। ਸੋ ਉਹ ਸ਼ਖਸੀਅਤ ਸਾਡੇ ਨਾਲ ਹਾਜ਼ਰ ਹੈ, ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ। ਬਾਬਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਹੱਥ ਜੋੜ ਕੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ। ਜਿਹੜੀ ਤੁਹਾਡੀ ਬੁਲੰਦ ਆਵਾਜ਼ ਕੱਲੇ ਕੱਲੇ ਦੁਖੀ ਦੇ ਹਿਰਦੇ ਦੇ ਵਿੱਚ ਸੁਣੀ ਜਾਣੀ ਹੈ। ਹੁਣ ਸਾਡੇ ਲਵੇ ਧੀਆਂ ਭੈਣਾਂ ਆਉਂਦੀਆਂ ਨੇ, ਪਰਿਵਾਰ ਰੋਂਦੇ ਆਉਂਦੇ ਨੇ ਵੀ ਬਾਬਾ ਜੀ, ਜਾਂ ਤਾਂ ਸਾਡਾ ਬੇਟਾ ਮਰ ਜੇ ਜਾਂ ਅਸੀਂ ਮਰ ਜਾਈਏ, ਅਸੀਂ ਤਾਂ ਇੰਨੇ ਅੱਕ ਚੁੱਕੇ ਹਾਂ, ਅਸੀਂ ਤਾਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਾਡੀ ਮੌਤ ਵੀ ਨਹੀਂ ਆਉਂਦੀ। ਦੇਖੋ, ਜਦੋਂ ਦੁਖੀ ਇਨਸਾਨ ਹੁੰਦਾ ਜੀ, ਉਹ ਕਹਿੰਦਾ ਵੀ ਸਾਡੀ ਮੌਤ ਵੀ ਨਹੀਂ ਆਉਂਦੀ, ਉਦੋਂ ਸਾਡੀਆਂ ਜਿਹੜੀਆਂ ਅੱਖਾਂ ਨੇ ਮਹਾਂਪੁਰਸ਼ੋ ਨਮ ਹੋ ਜਾਂਦੀਆਂ ਨੇ। ਕਿਸੇ ਦਾ ਵੀ ਬੱਚਾ ਚਾਹੇ ਸਮੈਕ ਦਾ ਨਸ਼ਾ ਕਰਦਾ ਹੈ, ਚਾਹੇ ਚਿੱਟੇ ਦਾ ਨਸ਼ਾ ਕਰਦਾ ਹੈ, ਚਾਹੇ ਉਹ ਮੈਡੀਕਲ ਨਸ਼ਾ ਲੈਂਦਾ ਹੈ, ਚਾਹੇ ਉਹ ਅਫੀਮ, ਭੁੱਕੀ, ਸ਼ਰਾਬ, ਕਿਸੇ ਪ੍ਰਕਾਰ ਦਾ ਮੈਡੀਕਲ ਨਸ਼ਾ ਜਾਂ ਰਵਾਇਤੀ ਨਸ਼ਾ ਲੈਂਦਾ ਹੈ, ਜਦੋਂ ਵੀ ਸਾਡੇ ਲਵੇ ਆਉਣਾ ਹੈ, ਗੁਰੂ ਘਰ ਮੱਥਾ ਟੇਕ ਕੇ ਆਉਣਾ ਹੈ। ਸਾਡੀ ਦਵਾਈ ਇੱਕ ਮਹੀਨਾ ਲੈਣ ਨਾਲ ਉਹ ਬੱਚਾ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰੂਗਾ। ਜਾਂ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਹਾਰਟ ਦੇ ਡਾਕਟਰ ਕਹਿੰਦਾ ਵੀ ਤੁਹਾਡੇ ਸਟੰਟ ਪੈਣਗੇ, ਤੁਰਿਆ ਜਾਂਦਾ ਤਾਂ ਸਾਹ ਚੜ੍ਹਦਾ, ਬਲੱਡ ਗਾੜ੍ਹਾ ਹੋ ਜਾਂਦਾ ਹੈ, ਪਸੀਨੇ ਆਉਣ ਲੱਗ ਜਾਂਦੇ ਨੇ। ਮਹਾਂਪੁਰਸ਼ੋ, ਅਸੀਂ ਇੱਕ ਮਹੀਨੇ ਦਾ ਵਾਅਦਾ ਕਰਕੇ ਕਹਿੰਦੇ ਆ ਵੀ ਸਾਡੇ ਤੋਂ ਇੱਕ ਮਹੀਨਾ ਦਵਾਈ ਖਾਓ, ਜੇ ਤੁਹਾਨੂੰ ਸਟੰਟ ਦੀ ਪ੍ਰੋਬਲਮ ਰਹਿ ਗਈ, ਹਾਰਟ ਦੀ ਪ੍ਰੋਬਲਮ ਰਹਿ ਗਈ, ਤਾਂ ਬਾਈ ਜੀ ਅਸੀਂ ਤੁਹਾਡਾ ਕਹਾਂਗੇ ਵੀ ਤੁਹਾਡਾ ਲੱਗਿਆ ਜਿਹੜਾ ਹੈਗਾ, ਤੁਹਾਡਾ ਇੱਕ ਇੱਕ ਸਕਿੰਟ ਤੁਹਾਡੇ ਕੰਮ ਆਊਗਾ। ਜਿਹੜੇ ਪਰਿਵਾਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਪਰਿਵਾਰਾਂ ਦੇ ਵਿੱਚ ਕਾਰੋਬਾਰ 'ਚ ਵਾਧਾ ਨਹੀਂ ਹੁੰਦਾ, ਕਮਾਈਆਂ ਦਿਨ ਰਾਤ ਕਰਦੇ ਨੇ, ਵਾਧਾ ਨਹੀਂ ਹੁੰਦਾ। ਦੇਖੋ ਮਹਾਂਪੁਰਸ਼ੋ, ਪਹਿਲੀ ਗੱਲ ਤਾਂ ਅਸੀਂ ਇਸ ਚੀਜ਼ਾਂ ਨੂੰ ਸਹੀ ਕਰਨ ਵਾਸਤੇ ਸਵੇਰੇ 4 ਵਜੇ ਅਰਦਾਸ ਬੇਨਤੀ ਹੁੰਦੀ ਹੈ। ਅਸੀਂ ਕਹਿੰਦੇ ਹਾਂ ਪਰਿਵਾਰ ਸਮੇਤ ਆਓ, ਅਸੀਂ ਅਰਦਾਸ ਬੇਨਤੀ ਕਰਦੇ ਹਾਂ। ਉਹਦੇ ਨਾਲ ਤੁਹਾਡੇ ਤੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋ ਜੂਗੀ ਸੱਚੇ ਪਾਤਸ਼ਾਹ ਦੀ ਵੀ ਤੁਹਾਡੇ ਤੇ ਗੁਲਾਬ ਦੇ ਫੁੱਲਾਂ ਦੀ ਵਰਖਾ ਹੋਣ ਲੱਗ ਜੂ, ਧਰ ਧਰ ਭੁੱਲਣ ਲੱਗ ਜਾਓਗੇ। ਜਦੋਂ ਵੀ ਸਾਡੇ ਲਵੇ ਆਉਣਾ ਮਹਾਂਪੁਰਸ਼ੋ, ਗਊਆਂ ਨੂੰ ਕੁਛ ਨਾ ਕੁਛ ਲੈ ਕੇ ਆਉਣਾ ਹੈ ਜਾਂ ਪਾ ਕੇ ਆਉਣਾ ਹੈ, ਗੁਰੂ ਘਰ ਮੱਥਾ ਟੇਕ ਕੇ ਆਉਣਾ ਹੈ। ਜਿਹੜੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ, 21-21 ਦਿਨਾਂ ਦੀ ਅਸੀਂ ਜਿਹੜੀ ਹੈਗੀ ਆ ਸੇਵਾ ਕਰਵਾਉਂਦੇ ਹਾਂ ਗਊਆਂ ਦੀ। ਗਊਆਂ ਨੂੰ ਹਰਾ ਚਾਰਾ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਜਾਂ ਕਰੀਏ, ਜਦੋਂ ਬੰਦਾ 21 ਦਿਨ ਸੇਵਾ ਕਰਦਾ ਹੈ ਆ ਕੇ ਗਊਆਂ ਦੀ, ਤਾਂ ਉਹ ਸਾਨੂੰ ਆ ਕੇ ਦੁਬਾਰਾ ਇਹ ਗੱਲ ਕਹਿੰਦੇ ਨੇ ਵੀ ਬਾਬਾ ਜੀ, ਅਸੀਂ ਤਾਂ ਕਦੇ ਐਂ ਵੀ ਨਹੀਂ ਯਾਦ ਕੀਤਾ ਸੀ ਪਰਿਵਾਰ ਦੇ ਵਿੱਚ ਵੀ ਸਾਡਾ ਕੰਮ ਇੰਨਾ ਸੁੱਧ ਹੋ ਜੂ, ਜਾਂ ਸਾਡਾ ਬੱਚਾ PR ਹੋ ਜੂ, ਜਾਂ ਸਾਡਾ ਫਲਾਣੇ ਦਾ ਕਰਜ਼ਾ ਵੀ ਲਹਿ ਜੂਗਾ, ਵੀ ਜਾਂ ਸਾਡੇ ਬਿਮਾਰੀ ਠੀਕ ਵੀ ਹੋ ਜੂਗੀ। ਵੀ ਬਾਬਾ ਜੀ, ਇਹ ਕਰਿਸ਼ਮਾ ਭਾਈ ਸਾਰਾ ਗਊ ਮਾਤਾ 'ਚ ਹੈ।
ਬਈ ਬਹੁਤ ਸਾਰੇ ਅਜਿਹੇ ਲੋਕ ਨੇ, ਬਹੁਤ ਸਾਰੇ ਬਾਬਿਆਂ ਦੀ ਗੱਲ ਕਰਾਂ, ਉਹ ਜ਼ਿਆਦਾਤਰ ਕੀ ਕਰਦੇ, ਕਾਲਾ ਇਲਮ ਜਾਂ ਜਾਦੂ ਜਾਂ ਕੋਈ ਹੋਰ ਇਦਾਂ ਦੇ ਕਹਿ ਸਕਦੇ ਹਾਂ ਕਿ ਉਹ ਢੰਗ ਅਪਣਾਉਂਦੇ ਨੇ ਕਿ ਲੋਕ ਜਿਹਨੂੰ ਕਹਿੰਦੇ ਵਸ਼ੀਕਰਨ ਵੀ ਕਰ ਲੈਂਦੇ। ਤੁਸੀਂ ਕਿਹੜੀ ਸੇਵਾ ਕਰਦੇ ਹੋ?
ਮਹਾਂਪੁਰਸ਼ੋ, ਨਾ ਤਾਂ ਅਸੀਂ ਕਾਲੇ ਇਲਮ ਨੂੰ ਮੰਨਦੇ ਹਾਂ, ਨਾ ਅਸੀਂ ਇਹ ਚੀਜ਼ਾਂ ਨੂੰ ਮੰਨਦੇ ਹਾਂ ਵੀ ਇਹ ਚੀਜ਼ਾਂ ਹੁੰਦੀਆਂ ਤੱਕ ਨੇ। ਅਸੀਂ ਤਾਂ ਸਿਰਫ ਪ੍ਰਮਾਤਮਾ ਦੀ ਹੋਂਦ ਨੂੰ ਮੰਨਦੇ ਹਾਂ ਵੀ ਜਿਹੇ ਜਿਹਾ ਜਿਹਦਾ ਚੰਗਾ ਕਰੋਗੇ, ਚੰਗਾ ਪਾਓਗੇ। ਤੁਸੀਂ ਗਊਆਂ ਦੀ ਸੇਵਾ ਕਰੋ, ਗਊਆਂ ਇੱਕ ਨਗਦ ਦਾ ਸੌਦਾ ਹੈ। ਅੱਜ ਸੇਵਾ ਕਰ ਲਓ, ਕੱਲ੍ਹ ਨੂੰ, ਅੱਜ ਨਗਦ ਲੈ ਜਾਓ, ਕੱਲ੍ਹ ਨੂੰ ਨਗਦ ਦੇ ਜਾਓ। ਜਿਹੜਾ ਇਨਸਾਨ ਗਊਆਂ ਦੀ ਸੇਵਾ ਕਰਦਾ, ਉਹਦੇ ਘਰੇ ਬਰਕਤ ਹੋਣੀ ਹੋਣੀ।
ਕਿੰਨੇ ਹਜ਼ਾਰ ਦੇਵੀ ਦੇਵਤਾ, ਕਿੰਨੇ ਹਜ਼ਾਰ ਕਰੋੜ ਦੇਵੀ ਦੇਵਤਾ ਇਹਦੇ ਵਿੱਚ ਵਾਸ ਕਰਦਾ ਹੈ। ਦੇਖੋ, ਜਦੋਂ ਤੁਸੀਂ ਨੀਅਤ ਨਾਲ ਗੁਰੂ ਗ੍ਰੰਥ ਸਾਹਿਬ ਦੇ ਜਾ ਕੇ ਤਾਬੇ ਜਾਂਦੇ ਹੋ, ਉੱਥੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕੋ ਹੀ ਸਿਖਾਇਆ ਜਾਂਦਾ ਹੈ ਵੀ ਕਿਸੇ ਦੇਹਧਾਰੀ ਇਨਸਾਨ ਦੇ ਪੈਰੀ ਹੱਥ ਨਹੀਂ ਲਾਉਣੇ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ, ਗਊਆਂ ਦੀ ਸੇਵਾ ਕਰਨੀ ਹੈ। ਦੇਖੋ ਬਾਈ ਜੀ, ਉਹ ਲੋਕਾਂ ਦੇ ਪਖੰਡ ਨੇ ਜਿਹੜਾ, ਜੇ ਤੁਸੀਂ ਮੈਨੂੰ ਕਹੋਗੇ ਵੀ ਬਾਬਾ ਜੀ ਆਹ ਫੜੋ 50,000 ਰੁਪਇਆ, ਤੁਸੀਂ ਸੇਵਾ ਕਰ ਲਓ, ਉਹ ਸੇਵਾ ਤੇ ਨਹੀਂ ਲੱਗਦੀ ਜੀ। ਸੇਵਾ ਤੁਸੀਂ ਆਪਦੇ ਹੱਥ ਨਾਲ ਕਰੋ, ਗਊਆਂ ਨੂੰ ਹਰਾ ਚਾਰਾ ਪਾਓ, ਪ੍ਰਸ਼ਾਦੇ ਪਾਓ, ਆਪਦੇ ਹੱਥ ਚਟਾਓ, ਤੁਹਾਡੇ ਪਰਿਵਾਰ ਦੇ ਵਿੱਚ ਵਾਧਾ ਨਾ ਹੋਵੇ, ਤੁਹਾਡੇ ਘਰੇ ਵਾਧਾ ਨਾ ਹੋਵੇ, ਤਾਂ ਬਾਬਾ ਜੀ ਨੂੰ ਆ ਕੇ ਫਿੱਟੇ ਮੂੰਹ ਕਹਿ ਦਿਓ, ਬਾਬਾ ਜੀ ਤੁਸੀਂ ਸਾਨੂੰ ਕਹਿੰਦੇ ਤੇ ਵੀ 21 ਦਿਨਾਂ ਦੀ ਸੇਵਾ ਤੁਸੀਂ ਸਾਨੂੰ ਲਾਈ ਤੀ ਗਊਆਂ ਦੀ, ਅਸੀਂ ਸੇਵਾ ਕਰੀਏ, ਸਾਡਾ ਕੰਮ ਸਫਲ ਨਹੀਂ ਹੋਇਆ। ਸਾਡੇ ਲਵੇ ਅਮਰੀਕਾ ਤੋਂ, America, Canada, England, France, Australia ਤੋਂ ਜਿਹੜੇ ਲੋਕ ਆਉਂਦੇ ਨੇ, ਜਿਨ੍ਹਾਂ ਦਾ ਨਸ਼ੇ ਛੱਡ ਤੇ ਸਾਡੀ ਦਿੱਤੇ ਬੱਚਿਆਂ ਨੇ, ਉਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੋਈਗੀ ਨਸ਼ਿਆਂ ਦੀ, ਤਾਂ ਉਹ ਕਹਿੰਦੇ ਨੇ ਬਾਬਾ ਜੀ ਅਸੀਂ 7 ਦਿਨ ਸੇਵਾ ਕਰੀ ਹੈ, ਸਾਡਾ ਬੇਟਾ PR ਹੋ ਗਿਆ। ਬਾਬਾ ਜੀ ਅਸੀਂ 7 ਦਿਨ ਸੇਵਾ ਕਰੀ ਹੈ, ਸਾਡੇ ਬੱਚੇ ਦਾ ਐਗਜ਼ਾਮ ਤੀ, ਐਗਜ਼ਾਮ ਚੋਂ ਨਿਕਲ ਗਏ। ਬਾਬਾ ਜੀ ਅਸੀਂ 7 ਦਿਨ ਸੇਵਾ ਕਰੀ ਹੈ, ਸਾਡੇ ਤੇ ਕੇਸ ਚੱਲਦਾ ਸੀ, ਅਸੀਂ ਕੇਸ ਤੋਂ ਬਰੀ ਹੋ ਗਏ। ਦੇਖੋ ਜੀ, ਇਹ ਤਾਂ ਪੁਰਾਣੇ ਰੀਤੀ ਰਿਵਾਜਾਂ ਚੋਂ ਦੇਖ ਲਓ, ਇਹ ਤਾਂ ਸੁੱਚੇ ਸੂਰਮੇ ਵਰਗੇ ਜੇਲ੍ਹਾਂ ਚੋਂ ਛੁਡਾਤੇ ਇਹਨਾਂ ਨੇ। ਇਦੋਂ ਵੱਡੀ ਤਾਂ ਬਰਕਤ ਹੋ ਹੀ ਨਹੀਂ ਸਕਦੀ ਜੀ। ਜਿਹੜਾ ਦੇਹਧਾਰੀ ਕਹਿੰਦਾ ਵੀ ਮੈਂ ਕਾਲਾ ਇਲਮ ਕਰੂ, ਦੇਖੋ ਉਹਨਾਂ ਦੇ ਵੱਸ ਦੀਆਂ ਗੱਲਾਂ ਹੋਣਗੀਆਂ ਜੀ। ਮਹਾਂਪੁਰਸ਼ੋ, ਅਸੀਂ ਤਾਂ ਇਹ ਚੀਜ਼ਾਂ ਜਾਣਦੇ ਨਹੀਂ, ਅਸੀਂ ਤਾਂ ਸਤ ਕਰਤਾਰ ਸਤਨਾਮ ਸ੍ਰੀ ਵਾਹਿਗੁਰੂ ਨੂੰ ਭਾਣੇ 'ਚ ਰਹਿੰਦੇ ਆ, ਗਊਆਂ ਦੀ ਸੇਵਾ ਕਰਦੇ ਆ।
ਨਸ਼ਿਆਂ ਦੀ ਗੱਲ ਕਰੀਏ, ਪੰਜਾਬ ਇਸ ਵੇਲੇ ਨਸ਼ਿਆਂ ਦੇ ਵਿੱਚ ਦਲਦਲ 'ਚ ਇਦਾਂ ਦਾ ਫਸ ਚੁੱਕਾ ਆ ਕਿ ਹਰ ਨੌਜਵਾਨ ਜਿਹੜਾ ਆ ਅੱਜ ਇਸ ਗ੍ਰਸਤ ਵਿੱਚ ਆ, ਹਰ ਪਰਿਵਾਰ ਦੁਖੀ ਹੈ।
ਇੰਨਾ ਬੁਰਾ ਹਾਲ ਹੋਇਆ ਪਿਆ, ਮਾੜਾ ਹਾਲ ਹੋਇਆ ਪਿਆ ਜੀ। ਨੌਜਵਾਨ ਸਾਡੀਆਂ ਧੀਆਂ ਧਰਾਣੀਆਂ ਭੈਣਾਂ ਜਿਹੜੀਆਂ ਯੋਧੇ ਜੰਮਦੀਆਂ ਹੁੰਦੀਆਂ ਦੀਆਂ, ਅੱਜ ਉਹਨਾਂ ਦੇ ਇੰਜੈਕਸ਼ਨਾਂ ਲਾ ਲਾ ਜਿਹੜੇ ਆਪਦੇ ਹੱਥ ਪੈਰ ਨੇ ਉਹ ਕਾਲੇ ਕਰੇ ਪਏ ਨੇ। ਸਾਡੇ ਲਵੇ ਜਦੋਂ ਆਉਂਦਾ ਇਨਸਾਨ ਆਉਂਦਾ ਵੀ ਸਾਡਾ ਬੱਚਾ ਇਕੱਲੇ ਹੀ ਬੇਟਾ ਜੀ, 42 ਕਿੱਲੇ ਜ਼ਮੀਨ ਦੇ ਆਉਂਦੇ ਨੇ, ਸਾਡਾ ਬੱਚਾ ਚਿੱਟੇ ਤੇ ਲੱਗ ਗਿਆ, ਤਾਂ ਮਹਾਂਪੁਰਸ਼ੋ ਲੱਤਾਂ ਦੇ ਥੱਲੋਂ ਜਿਹੜੀ ਧਰਤੀ ਹੈ ਉਹ ਖਿਸਕ ਜਾਂਦੀ ਹੈ। ਬੱਚਾ ਚਾਹੇ ਕਿਸੇ ਗਰੀਬ ਦਾ ਚਾਹੇ ਅਮੀਰ ਦਾ ਹੈ। ਦੇਖੋ ਅਸੀਂ ਤਾਂ ਪਰਮਾਤਮਾ ਨੂੰ ਇੱਕੋ ਹੀ ਗੱਲ ਕਹਾਂਗੇ, ਸੱਚੇ ਪਾਤਸ਼ਾਹ ਗਰੀਬੀ ਤਾਂ ਆ ਜੇ ਪਰ ਨਸ਼ਾ ਨਾ ਆਵੇ।
ਤੇ ਬਾਬਾ, ਜਦੋਂ ਤੁਹਾਡੇ ਕੋਲ ਕੋਈ ਪਰਿਵਾਰ ਆਉਂਦਾ, ਜਿੱਦਾਂ ਤੁਸੀਂ ਦੱਸਿਆ ਕਿ ਇੰਨੇ ਕਿੱਲੇ ਆ, ਜਦੋਂ ਨਸ਼ੇ ਤੇ ਲੱਗ ਗਿਆ, ਜ਼ਮੀਨ ਪੈਰਾਂ ਤੋਂ ਨਿਕਲੇ, ਤੇ ਕੀ ਇੱਕ ਭਰੋਸਾ ਹੁੰਦਾ ਉਹਨਾਂ ਨੂੰ? ਤੁਸੀਂ ਕੀ ਉਹਨਾਂ ਨੂੰ ਕਹਿੰਦੇ ਹੋ, ਕੀ ਉਹਦੀ ਸੇਵਾ ਲਾਉਂਦੇ ਹੋ ਵੀ ਭਾਈ ਤੂੰ?
ਮਹਾਂਪੁਰਸ਼ੋ, ਉਹਨਾਂ ਦਾ ਦਿਮਾਗ ਹੈ ਜਿਹੜਾ, ਇਹ ਕਾਉਂਸਲਿੰਗ ਹੁੰਦੀ ਹੈ ਜੀ। ਦੇਖੋ, ਮਾੜੀ ਚੀਜ਼ ਹੈ, ਇਨਸਾਨ ਮਾੜੀ ਚੀਜ਼ ਵੱਲ ਆਪ ਵੱਧਦਾ ਹੈ, ਚੰਗੀ ਚੀਜ਼ ਦੀ ਪ੍ਰਮੋਸ਼ਨ ਕਰਨੀ ਪੈਂਦੀ ਹੈ। ਹੁਣ ਸਾਨੂੰ ਪ੍ਰਮੋਸ਼ਨ ਬਾਰ-ਬਾਰ ਕਿਉਂ ਕਰਨੀ ਪੈਂਦੀ ਹੈ? ਕਿਉਂਕਿ ਸਾਨੂੰ ਸੋਚ ਹੈ, ਸਾਨੂੰ ਦਰਦ ਹੈ ਸਾਡੇ ਪੰਜਾਬ ਪ੍ਰਤੀ, ਸਾਨੂੰ ਦਰਦ ਹੈ ਵੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਯੋਧੇ ਜੰਮਦੀਆਂ ਤੀਆਂ, ਅੱਜ ਉਹ ਚਿੱਟੇ ਦਾ ਸ਼ਿਕਾਰ ਕਰੀ ਜਾਂਦੀਆਂ ਨੇ, ਉਹ ਪੈਗ ਨਾਲ ਪੈਗ ਭੜਕਾ ਕੇ ਪੀ ਰਹੀਆਂ ਨੇ। ਐਂ ਸਾਨੂੰ ਦਰਦ ਹੈ ਵੀ ਜਦੋਂ ਅੱਜ ਸਾਡਾ ਬੱਚਾ ਹੈ, ਸਾਡੇ ਤਾਏ ਚਾਚੇ ਦਾ, ਸਾਡੇ ਗੁਆਂਢੀ ਪਿੰਡ ਦਾ, ਸਾਡੇ ਜ਼ਿਲ੍ਹੇ ਦਾ, ਸਾਡੀ ਸਟੇਟ ਦਾ ਬੱਚਾ ਖਰਾਬ ਹੋਊ ਤਾਂ ਉਹ ਅੱਗ ਦੀ ਅੰਗਿਆਰੀ ਹੈ ਜਿਹੜੀ ਉਹ ਘਰ ਘਰ ਆਉਣੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਉਹ ਅੰਗਿਆਰੀ ਆ ਉਹਦੀ ਉੱਥੇ ਹੀ ਫਣ ਚੱਕ ਕੇ ਮਸਲਿਆ ਜਾਵੇ ਤਾਂ ਉਹ ਦੁਬਾਰਾ ਅੰਗਿਆਰੀ ਨਾ ਆਵੇ। ਅਸੀਂ ਮਹਾਂਪੁਰਸ਼ ਅਸੀਂ ਪਿਆਰ ਦਾ ਜਿਹੜਾ ਹੈਗਾ ਹੁਕਮਨਾਮਾ ਦਿੰਦੇ ਹਾਂ ਵੀ ਭਾਈ ਗਊਆਂ ਦੀ ਸੇਵਾ ਕਰੋ, ਆਪਦੇ ਮਾਂ ਪਿਓ ਦੀ ਸੇਵਾ ਕਰੋ, ਤੁਸੀਂ ਨਸ਼ਿਆਂ ਵੱਲ ਨਾ ਜਾਓ, ਗੇਮਾਂ ਵੱਲ ਜਾਓ। ਅਸੀਂ ਇਹੋ ਜਿਹੇ ਮੁੰਡੇ ਯੋਧੇ ਬਣਾਤੇ ਜਿਹੜੇ ਕਿ ਅੱਜ ਨਸ਼ੇ ਜਿਹੜੇ ਐਂ ਕਹਿੰਦੇ ਨੇ, ਡਾਕਟਰ ਕਹਿੰਦੇ ਵੀ ਨਸ਼ੇ ਤੋਂ ਬਿਨਾਂ ਇਹ ਮੁੰਡੇ ਦੀ ਮੌਤ ਹੋ ਜੂ, ਤੁਸੀਂ ਜਾਓ ਸੇਵਾ ਕਰ ਲਓ। ਅੱਜ ਉਹ ਮੁੰਡੇ ਪ੍ਰਦਰਸ਼ਨੀ ਬਣੇ ਪਏ ਨੇ। ਜਿਹੜੀ ਅਸੀਂ ਦਵਾਈ ਦਿੰਦੇ ਹਾਂ ਮਹਾਂਪੁਰਸ਼ੋ, ਉਹਦੇ ਨਾਲ ਬਲੱਡ ਚੇਂਜ ਹੁੰਦਾ ਹੈ, ਬ੍ਰੇਨ ਨੂੰ ਤਾਕਤ ਮਿਲਦੀ ਹੈ, ਮਸਲਾਂ ਨੂੰ ਤਾਕਤ ਮਿਲਦੀ ਹੈ। ਜਿਹੜੇ ਬੱਚੇ, ਜਿਹੜੇ ਬਜ਼ੁਰਗ ਵਿਚਾਰੇ ਗੋਡਿਆਂ ਤੋਂ, ਚੂਲਿਆਂ ਤੋਂ ਖੜੇ ਪਏ ਨੇ ਜਾਂ ਹਾਰਟ ਤੋਂ, ਹਾਰਟ ਕੰਮ ਨਹੀਂ ਕਰਦਾ, ਪਸੀਨਾ ਆਉਂਦਾ ਹੈ, ਚੀਜ਼ ਧਰ ਕੇ ਭੁੱਲ ਜਾਂਦੇ ਨੇ, ਸਾਰਾ ਸਰੀਰ ਪੇਨ ਕਰਦਾ ਰਹਿੰਦਾ ਹੈ। ਬਾਈ ਜੀ ਸਿਰਫ ਇੱਕ ਵਾਰ ਆਉਣਾ ਹੈ। ਸਾਡਾ ਮੋਬਾਈਲ ਨੰਬਰ ਹੈਗਾ 90418 69655। ਉਹਨਾਂ ਦੀ ਇੱਕ ਘੰਟੀ ਮਾਰੀ ਵੀ ਉਹਨਾਂ ਦਾ ਜੀਵਨ ਬਦਲ ਦੂਗੀ।
ਤੇ ਇੱਕ ਮੇਰਾ ਨਾਲ ਹੀ ਇੱਕ ਸਵਾਲ ਹੋਰ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਆ ਵਿਦੇਸ਼ਾਂ ਵਿੱਚ ਬੈਠੇ ਨੇ, ਉਹ ਨਸ਼ੇ ਦੇ ਆਦੀ ਨੇ ਜਾਂ ਵੱਖ-ਵੱਖ ਬਿਮਾਰੀਆਂ 'ਚ ਗ੍ਰਸਤ ਨੇ। ਜੇ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਦਵਾਈ ਮੰਗਵਾਉਣੀ ਹੋਵੇ, ਕੀ ਤੁਹਾਡਾ ਉਹਦਾ ਤਰੀਕਾ ਹੈ, ਕਿਵੇਂ ਤੁਸੀਂ ਉਹਨਾਂ ਨਾਲ ਟਾਈ ਅਪ ਕਰਦੇ ਹੋ?
ਦੇਖੋ ਮਹਾਂਪੁਰਸ਼ੋ, 31 ਮਾਰਚ ਤੋਂ ਬਾਅਦ ਸਾਡਾ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਪੁੱਤ ਸਾਡਾ ਜਿਹੜਾ ਹੈਗਾ ਉੱਥੇ ਅਸੀਂ ਆਪਦਾ ਯੋਗ ਲਾ ਰਿਹਾ ਪੂਰਾ। ਉੱਥੇ ਜਾ ਕੇ ਜਿਹੜੇ ਬੱਚੇ ਅਮਰੀਕਾ ਦੇ ਬੱਚੇ ਨੇ, ਅਮਰੀਕਾ ਦੇ ਬੱਚੇ ਦਵਾਈ ਲੈਣੀ ਚਾਹੁੰਦੇ ਨੇ, ਸਾਨੂੰ ਉੱਥੇ ਵੀ ਜਾ ਕੇ ਮਿਲ ਸਕਦੇ ਨੇ। ਉਰੇ ਅਸੀਂ America, Canada, England, France, Australia, German, Spain ਅਸੀਂ ਦਵਾਈਆਂ ਕੋਰੀਅਰ ਵੀ ਕਰ ਦਿੰਦੇ ਹਾਂ। ਜਿਹੜੀ ਦਵਾਈ ਅਸੀਂ ਦਿੰਦੇ ਹਾਂ ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ। ਜਿਹੜੀਆਂ ਭਸਮਾਂ ਅਗਲੇ ਦੀਆਂ ਆਉਣਗੀਆਂ ਉਹ ਲਿਖ ਕੇ ਦੇ ਦਿੰਦੇ ਹਾਂ, ਅੱਗ ਦੇ ਮਾਰ ਕੇ ਬਾਈ ਜੀ ਬਣਾ ਕੇ ਦੇ ਦਿੰਦੇ ਹਾਂ, ਪਰ ਅਸੀਂ ਕੋਈ ਪੈਸਾ ਨਹੀਂ ਲੈਣਾ। ਗਊਆਂ ਦੀ ਸੇਵਾ ਅਸੀਂ ਕਹਿੰਦੇ ਬਾਈ ਆਪਦੇ ਹੱਥ ਨਾਲ ਆ ਕੇ ਕਰੋ, ਕਿਸੇ ਨੂੰ ਪੈਸਾ ਪਾਉਣ ਦੀ ਲੋੜ ਨਹੀਂ। ਜੋ ਹੱਥੀਂ ਕਰੋਗੇ ਉਹੀ ਫਲ ਪਾਉਂਗੇ।
ਤੇ ਕਿੰਨੇ ਦਿਨਾਂ 'ਚ ਬੱਚਾ ਜਿਹੜਾ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦਾ ਹੈ?
ਇੱਕ ਮਹੀਨਾ ਜੀ, 10 ਦਿਨਾਂ 'ਚ ਤਾਂ ਪਤਾ ਲੱਗਣ ਲੱਗ ਜਾਂਦਾ ਜੀ, 20ਵੇਂ ਦਿਨ ਤਾਂ ਬੰਦਾ ਬਿਲਕੁਲ ਮੁਕਤੀ ਹੋ ਜਾਂਦਾ ਜੀ।
ਕਿ ਬਾਬਾ ਜੀ ਫਿਰ ਉਹ ਜਿੱਦਾਂ ਤੁਸੀਂ ਦੱਸਦੇ ਆ 10 ਦਿਨਾਂ 'ਚ, 20 ਦਿਨਾਂ ਦੇ ਵਿੱਚ ਲੱਗਦਾ ਇੱਕ ਮਹੀਨੇ ਬਾਅਦ ਉਹ ਬਿਲਕੁਲ
ਇੱਕ ਮਹੀਨੇ 'ਚ ਤਾਂ ਬਾਈ ਜੀ ਨਸ਼ਾ ਖਾਣ ਵਾਲੇ ਬੰਦੇ ਨੂੰ ਅਸੀਂ ਠੰਡੇ ਪਾਣੀ ਨਾਲ ਨਵਾ ਦਿੰਦੇ ਆ, ਚਾਹੇ ਉਹ ਪੋਹ ਦੇ ਮਹੀਨਾ ਹੈ, ਚਾਹੇ ਉਹ ਜੇਠ ਦਾ ਮਹੀਨਾ ਹੈ।
ਇਹਦੀ ਗੱਲ ਕੀਤੀ ਆ, ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਬਿਮਾਰੀਆਂ ਦੇ ਲੋਕ ਪੇਸ਼ੈਂਟ ਨੇ ਜਿਹੜੇ ਗ੍ਰਸਤ ਹੋ ਚੁੱਕੇ ਨੇ, ਉਹ ਕਿੱਦਾਂ ਦੇ ਕਿਹੜੀ ਕਿਹੜੀ ਬਿਮਾਰੀਆਂ ਦੇ ਮਰੀਜ਼ ਤੁਹਾਡੇ ਕੋਲ ਆਉਣ?
ਦੇਖੋ ਮਹਾਂਪੁਰਸ਼, ਸਾਡੇ ਲਵੇ ਪੇਸ਼ੈਂਟ ਜ਼ਿਆਦਾ ਤਾਂ ਨਸ਼ੇ ਦਾ ਜਾਂ ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ, ਉਹ ਜੋ ਜ਼ਿਆਦਾ ਲੋਕੀ ਆਉਂਦੇ ਐ, ਜਾਂ ਹਾਰਟ ਕੰਮ ਕਰਨਾ ਹਟ ਜਾਂਦਾ ਹੈ, ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਜਾਂ ਜਿਨ੍ਹਾਂ ਦੀ ਨਿਗਾਹ ਘਟ ਜਾਂਦੀ ਹੈ, ਨਿਗਾਹ ਖਰਾਬ ਹੋ ਜਾਂਦੀ ਹੈ, ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਅੱਧਾ ਸਿਰ ਦਰਦ ਦਾ ਕਰਦਾ ਰਹਿੰਦਾ ਹੈ, ਸਰੀਰ ਦੇ ਵਿੱਚ ਮੈਜੋਰਟੀ ਨਹੀਂ ਹੁੰਦੀ, ਪਾਵਰ ਨਹੀਂ ਹੁੰਦੀ, ਜਾਂ ਬੱਚਾ ਨਹੀਂ ਹੁੰਦਾ, ਸਾਡੇ ਧੀਆਂ ਭੈਣਾਂ ਦੇ ਸੈਕਸ ਦੀ ਕਮਜ਼ੋਰੀ ਆ ਜਾਂਦੀ ਹੈ। ਦੇਖੋ, ਜਦੋਂ ਅਸੀਂ ਪ੍ਰਮਾਤਮਾ ਦਾ ਲੜ ਹੀ ਫੜ ਲਿਆ ਜੀ, ਇੱਕ ਸੇਵਾ ਵਾਲੇ ਭਾਵ ਨੇ ਤੁਰੀ ਪਏ, ਤਾਂ ਪ੍ਰਮਾਤਮਾ ਜੋ ਸਾਤੋਂ ਕਰਾਈ ਜਾਂਦਾ ਉਹ ਸਾਤੋਂ ਹੋਈ ਜਾਂਦਾ।